ਉਹ ਰੋਕ ਦਿੰਦਾ ਉਧਰੋਂ ਹਨਾ ਉਹ। ਉਹ ਜਦੋਂ ਆਹ ਬਣ ਗਿਆ, ਲੰਮਾ ਹੋ ਗਿਆ, ਫੇਰ ਗਾਂਹ ਜਾਊਗਾ। ਹਾਂ, ਨਿੱਕਾ ਜਿਹਾ ਮੇਰਾ ਕਿੰਨੇ ਫੁੱਟ ਦਾ ਹੋਊਗਾ ਇਹ? 4 ਕੁ ਫੁੱਟ ਦਾ ਹੋਊਗਾ ਨਾ?
5 ਫੁੱਟ ਦਾ ਹੋਣਾ, 6 ਫੁੱਟ ਦਾ।
4-5 ਤੇ ਕਿੱਡਾ ਲੰਮੀ ਬਣਾ ਦਿੰਦੇ ਪੱਤੀਆਂ ਆਈਆਂ। ਹਾਂ, 100-100 ਫੁੱਟ ਲੰਮੀ ਪੱਤੀ ਬਣਾ ਦਿੰਦੇ ਆ ਨਾ, 30-30 ਫੁੱਟੀ ਲੰਮੀ। ਉਹ ਦੇਖ ਲਓ ਬਾਈ, ਉਹ ਨਿੱਕੀ ਜਿਹੀ ਕੁਲਫੀ ਜਿਹੀ ਆਈ ਆ, ਉਹਨੂੰ ਲੰਮੀ ਕਰਕੇ ਆ ਦੇਖ ਲਓ, ਪੱਤੀਆਂ ਐਂਗਲਾਂ ਬਣਾਉਂਦੇ ਆ, ਮਸ਼ੀਨਾਂ 'ਚ ਪਾ ਪਾ ਲੰਮਾ ਕਰੀ ਜਾਂਦੇ ਆ। ਇਹ ਆ ਝਾਰਖੰਡ 'ਚ ਲੋਹਾ ਫੈਕਟਰੀ 'ਚ ਐਂਗਲਾਂ ਪੱਤੀਆਂ ਬਣਦੀਆਂ, ਉਹ ਉਧਰ ਲੋਡ ਹੋਈ ਜਾਂਦਾ ਮਾਲ ਸਾਰਾ।